ਨਵਾਂ ਸ਼ਹਿਰ ਦੇ ਥਾਣਾ ਕਾਠਗੜ੍ਹ ਅਧੀਨ ਪੈਂਦੇ ਪਿੰਡ ਆਂਸਰੋ ਵਿਖੇ ਪੈਰ ਫਿਸਲਣ ਕਾਰਨ ਸਤਲੁਜ ਦਰਿਆ ਵਿੱਚ ਡਿੱਗੇ ਬੱਚੇ ਨੂੰ ਬਚਾਉਣ ਲਈ ਮਾਮਾ ਵੀ ਡੁੱਬਿਆ। ਐਨਡੀਆਰਐਫ ਟੀਮ ਵੱਲੋਂ ਲਗਾਤਾਰ ਇਹਨਾਂ ਦੀ ਭਾਲ ਜਾਰੀ ਹੈ। ਕੁਝ ਦਿਨ ਪਹਿਲਾਂ ਸਤਲੁਜ ਦਰਿਆ 'ਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ ਸਨ। ਪ੍ਰਸ਼ਾਸਨ ਦੇ ਹੁਕਮਾਂ ਦੇ ਬਾਵਜੂਦ ਲੋਕ ਦਰਿਆਵਾਂ ਅਤੇ ਨਹਿਰਾਂ ਵਿੱਚ ਇਸ਼ਨਾਨ ਕਰ ਰਹੇ ਹਨ, ਜੋ ਮੌਤ ਦਾ ਵੀ ਕਾਰਨ ਬਣ ਰਹੇ ਹਨ, ਜਿਸ ਕਾਰਨ ਅਜਿਹੀਆਂ ਘਟਨਾਵਾਂ ਅਕਸਰ ਹੀ ਵਾਪਰ ਰਹੀਆਂ ਹਨ। ਇਸ ਮੌਕੇ ਡਿਪਟੀ ਕਮਿਸ਼ਨਰ ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ ਦੇ ਵੱਲੋਂ ਐਨਡੀਆਰਐਫ ਟੀਮ ਨੂੰ ਭੇਜਿਆ ਗਿਆ, ਜਿੱਥੇ ਐਨਡੀਆਰਐਫ ਟੀਮ ਵੱਲੋਂ ਲਾਪਤਾ ਵਿਅਕਤੀਆਂ ਦੀ ਭਾਲ ਤਿੰਨ ਦਿਨਾਂ ਤੋਂ ਸ਼ੁਰੂ ਕੀਤੀ ਗਈ ਹੈ। ਉਹਨਾਂ ਵੱਲੋਂ ਲਗਾਤਾਰ ਸਤਲੁਜ ਦਰਿਆ ਦੇ ਕੰਢੇ ਬੋ- ਬੋਟਿੰਗ ਨਾਲ ਲਗਾਤਾਰ ਦੋ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਲਗਾਤਾਰ ਹਿਮਾਚਲ ਪ੍ਰਦੇਸ਼ ਵਿਖੇ ਮੀਂਹ ਪੈਣ ਨਾਲ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵੱਧਦਾ ਨਜ਼ਰ ਆ ਰਿਹਾ ਹੈ। ਇਸ ਮੌਕੇ ਚੌਦਾਂ ਸਾਲ ਦਾ ਲੜਕਾ ਅੰਸ਼ ਦੇ ਪਿਤਾ ਰਾਜ ਕੁਮਾਰ ਨੇ ਦੱਸਿਆ ਕਿ ਉਹ ਕੁਵੈਤ ਵਿੱਚ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਗਏ ਹੋਏ ਸਨ, ਤਾਂ ਉਹਨਾਂ ਨੂੰ ਅਚਾਨਕ ਹੀ ਅਜਿਹੀ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਇੰਡੀਆ ਆਏ ਹਨ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਮਦਦ ਮਦਦ ਲਈ ਐਨਡੀਆਰਐਫ ਟੀਮ ਨੂੰ ਤਿੰਨ ਦਿਨਾਂ ਤੋਂ ਲਗਾਇਆ ਹੋਇਆ ਹੈ, ਤਾਂ ਜੋ ਇਹਨਾਂ ਦੀ ਲਾਸ਼ ਮਿਲ ਸਕੇ। ਉਹਨਾਂ ਨੇ ਸਭ ਨੂੰ ਅਪੀਲ ਕੀਤੀ ਹੈ ਕਿ ਦਰਿਆ ਵਿੱਚ ਕਿਸੇ ਨੂੰ ਵੀ ਨਹਾਉਣ ਨੇ ਨਹਾਉਣਾ ਨਹੀਂ ਚਾਹੀਦਾ, ਤਾਂ ਜੋ ਕੋਈ ਅਜਿਹੀ ਘਟਨਾ ਨਾ ਵਾਪਰੇ ਜੋ ਇਸ ਵੇਲੇ ਉਹਨਾਂ ਨਾਲ ਵਾਪਰੀ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਤੋਂ ਹੀ ਹੁਕਮ ਜਾਰੀ ਕੀਤਾ ਗਿਆ ਸੀ ਕਿ ਸ ਦਰਿਆ ਵਿੱਚ ਨਹਾਉਣ ਦਰਿਆ ਵਿੱਚ ਅਤੇ ਨਹਿਰ ਵਿੱਚ ਨਹਾਉਣ ਤੇ ਉਹਨਾਂ ਵੱਲੋਂ ਪਾਬੰਦੀ ਲਗਾਈ ਗਈ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਦਰਿਆ ਜਾਂ ਨਹਿਰ ਵਿੱਚ ਨਹਾਉਂਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹੁਣ ਸਾਡਾ ਵੀ ਇਹ ਫਰਜ਼ ਬਣਦਾ ਹੈ, ਜੇਕਰ ਕੋਈ ਵੀ ਬੱਚੇ ਨਹਿਰ ਜਾਂ ਦਰਿਆ ਦੇ ਵਿੱਚ ਨਹਾਉਂਦੇ ਹਨ, ਸਾਨੂੰ ਵੀ ਉੱਥੋਂ ਚੁੱਪ ਕਰਕੇ ਨਹੀਂ ਲੰਘਣਾ ਚਾਹੀਦਾ, ਬਲਕਿ ਸਾਨੂੰ ਉਹਨਾਂ ਨੂੰ ਉੱਥੇ ਰੋਕਣਾ ਚਾਹੀਦਾ ਹੈ। ਕਈ ਵਾਰ ਸਿਰਫ ਬੱਚੇ ਤਾਂ ਕੀ, ਵੱਡੇ ਵਿਅਕਤੀ ਵੀ ਜਿਹੜੇ ਆ ਨਹਿਰਾਂ ਦੇ ਵਿੱਚ, ਜਿੱਥੇ ਕਿ ਪਾਣੀ ਦਾ ਫਲੋ ਵੀ ਜ਼ਿਆਦਾ ਹੁੰਦਾ ਹੈ, ਉੱਥੇ ਨਹਾਉਂਦੇ ਨਜ਼ਰ ਆਉਂਦੇ ਹਨ ਅਤੇ ਕਈ ਵਾਰ ਤੁਸੀਂ ਇਹ ਵੀ ਖਬਰਾਂ ਸੁਣਦੇ ਹੋ ਕਿ ਨੌਜਵਾਨ ਵੀ ਜਿਹੜੇ ਆ ਉਹ ਦਰਿਆਵਾਂ ਵਿੱਚ ਜਾਂ ਨਹਿਰਾਂ ਵਿੱਚ ਰੁੜ ਜਾਂਦੇ ਹਨ, ਇੱਕ ਜਾਨ ਚਲੇ ਜਾਂਦੀ ਹੈ। ਕੀ ਨਹਿਰਾਂ ਜਾਂ ਦਰਿਆਵਾਂ ਦੇ ਵਿੱਚ ਨਹਾਉਣਾ ਜ਼ਰੂਰੀ ਹੈ? ਜੇਕਰ ਨਹਾਉਣਾ ਹੀ ਹੈ, ਤੁਸੀਂ ਆਪਣੇ ਘਰ ਦੇ ਵਿੱਚ ਪਾਣੀ ਦੇ ਨਾਲ ਵੀ ਨਹਾ ਸਕਦੇ ਹੋ, ਤਾਂ ਜੋ ਕਿਸੇ ਦੀ ਜਾਨ ਨਾ ਜਾਵੇ। ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। Nawanshahr Doaba YouTube channel ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨਹਿਰ ਜਾਂ ਦਰਿਆਵਾਂ ਦੇ ਵਿੱਚ ਨਹਾਉਣ ਤੋਂ ਗੁਰੇਜ਼ ਕਰੋ, ਕਿਉਂਕਿ ਇੱਥੇ ਨਹਾਉਣ ਦੇ ਨਾਲ ਤੁਹਾਡੀ ਜਾਨ ਵੀ ਜਾ ਸਕਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਰਾਜ ਕੁਮਾਰ ਹੈ ਜੀ ਮੇਰਾ ਨਾਮ।
ਇਹ ਜਿਹੜਾ ਹਾਦਸਾ ਹੋਇਆ ਸੀਗਾ, ਕਿਹਦਾ ਕਿਹਦਾ ਸੀਗਾ ਇਹ ਹਾਦਸਾ ਹੋਇਆ?
ਮੇਰਾ ਮੁੰਡਾ ਜੀ ਬੜਾ ਚੌਦਾਂ ਸਾਲ ਦਾ ਤੇ ਮੇਰਾ ਸਾਲਾ ਜੀ।
ਕੀ ਨਾਮ ਸੀ ਉਹਨਾਂ ਦੇ?
ਰਮਨ ਤੇ ਅੰਸ਼ ਵਾਲੀਆ।
ਇਹ ਹੋਇਆ ਕਿੱਦਾਂ ਇਹ ਜਿਹੜਾ ਹਾਦਸਾ?
ਇੱਥੇ ਆਏ ਸੀ, ਬਾਬਾ ਜੀ ਮੱਥਾ ਟੇਕਣ ਆਏ ਤੇ ਜੀ, ਬਸ ਉਹਨਾਂ ਦਾ ਉਹ ਚੱਪਣ ਨਹਾਉਣ ਵੜੇ ਜੀ, ਪੈਰ ਸਲਿੱਪ ਹੋ ਗਿਆ ਜੀ ਤੇ ਮੁੰਡਾ ਮੇਰਾ ਅੱਗੇ ਚਲਾ ਗਿਆ, ਉਹਨੂੰ ਬਚਾਉਣ ਦੇ ਚੱਕਰ ਉਹਨੇ ਮੇਰੇ ਸਾਲੇ ਨੇ ਨਾਲ ਹੀ ਉਹਦੇ ਛਾਲ ਮਾਰਤੀ ਉਹਨੂੰ ਬਚਾਉਣ ਦੇ ਚੱਕਰ। ਹੁਣ ਦੋ ਦਿਨ ਹੋ ਗਏ ਮਿਲੇ ਨਹੀਂ ਸਾਨੂੰ। ਗੌਰਮੈਂਟ ਤੋਂ ਟੀਮ ਆਈ ਹੈ ਜੀ, ਉਹ ਸਰਚ ਕਰ ਰਹੀ ਹੈ ਜੀ। ਸਾਨੂੰ ਪ੍ਰਸ਼ਾਸਨ ਵੱਲ ਤੋਂ ਮਤਲਬ ਫੁੱਲ ਸਪੋਰਟ ਮਿਲੀ ਹੈ ਜੀ। ਤੇ ਅ, ਦੂਸਰਾ ਦਿਨ ਹੈ ਜੀ ਅੱਜ।
ਕਿੰਨਵਾਂ ਦਿਨ ਆ ਜੀ ਅੱਜ ਇਹ? ਅੱਜ ਦੂਸਰਾ ਦਿਨ।
ਤੀਸਰਾ ਦਿਨ ਹੈ ਜੀ, ਤੀਸਰਾ ਦਿਨ ਹੈ ਜੀ।
ਤੀਸਰਾ ਦਿਨ।
ਤਿੰਨ ਦਿਨ ਹੋ ਗਏ ਜੀ, ਚੱਲ ਰਹੀ ਹੈ ਜੀ ਸਰਚਿੰਗ ਪੂਰੀ।
ਇਹ ਐਨਡੀਆਰਐਫ ਦੀ ਜਿਹੜੀ ਟੀਮ ਸੀਗੀ, ਇਹ ਪਹਿਲੇ ਦਿਨ ਆ ਗਏ ਸੀ ਜਾਂ
ਨਹੀਂ, ਕੱਲ੍ਹ ਆਏ।
ਇਹ- ਇਹ ਕੱਲ੍ਹ ਆਏ ਆ ਜੀ। ਕੱਲ੍ਹ ਆ ਕੇ ਮੈਂ ਮੈਂ ਬਾਹਰ ਰਹਿੰਦਾ ਸੀ, ਬਾਹਰੋਂ ਆ ਕੇ ਫਿਰ ਗੱਲਬਾਤ ਕਰਕੇ ਜੀ ਸਾਨੂੰ ਅਸੀਂ ਡੀ ਸੀ ਤੋਂ ਤੇ ਹੁਣ ਸਾਰੇ।
ਕਿਹੜੀ ਜਗ੍ਹਾ ਤੋਂ ਆਏ ਬਾਹਰੋਂ ਤੁਸੀਂ?
ਮੈਂ ਕੁਵੈਤ ਤੋਂ ਆਇਆ ਜੀ ਤੇ ਬੜੀ ਸਪੋਰਟ ਕੀਤੀ ਹੈ ਸਾਨੂੰ ਪ੍ਰਸ਼ਾਸਨ ਵੱਲ ਤੋਂ ਜੀ, ਹੁਣ ਤੱਕ ਸਪੋਰਟ ਮਿਲਦੀ ਰਹੀ ਹੈ ਜੀ। ਮਤਲਬ ਵਧੀਆ ਕੰਮ ਕਰਦੀ ਹੈ ਟੀਮ ਪੂਰਾ ਜੀ। ਕੱਲ੍ਹ ਵੀ ਉਹਨਾਂ ਨੇ ਮਤਲਬ ਪੂਰਾ ਉਹ ਕਰਿਆ ਤੇ ਅੱਜ ਵੀ ਸਵੇਰ ਦੇ ਉਹ ਕਰਦੇ ਪਏ ਜੀ।
ਕਿੱਥੋਂ ਦੇ ਰਹਿਣ ਵਾਲੇ ਵੈਸੇ ਤੁਸੀਂ?
ਮੈਂ ਜੀ ਖੈੜ ਤੋਂ ਹਾਂ ਜੀ, ਮੋਹਾਲੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।